ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਪੰਜ ਪਸ਼ੂ ਵਿਖਾਉਣੇ ਆ, ਤੋਕੜਾਂ, ਗੱਭਣਾਂ, ਸੱਜਣਾ ਤੇ ਸਾਰੀਆਂ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਜੀ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ ਜੀ, ਕਿਰਪਾ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਤਰੀਕ ਅੱਜ ਅੱਠ ਜੇ ਤੇ ਤੀਜਾ ਮਹੀਨਾ।
ਠੀਕ ਹੈ ਜੀ। ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ ਕਰੀਏ ਵੀਰ ਜੀ।
ਆ ਦੱਸ।
ਨੀਲੀ ਵਾਲੀ ਤੇ ਆਪਣੀ ਖੀਰੀ ਹੋ ਗਈ ਜੇ।
ਅੱਛਾ, ਪਿਛਲੀ ਜਿਹੜੀ ਵੀਡੀਓ ਪਾਈ ਉਦੋਂ?
ਹਾਂਜੀ ਹਾਂਜੀ, ਕੱਲ੍ਹ ਹੀ ਪਾਈ ਆਪਾਂਗੇ।
ਠੀਕ ਹੈ ਠੀਕ ਹੈ। ਹਾਂਜੀ।
ਹਾਂਜੀ ਜੀ। ਇੰਨਾ ਕਿ ਵੀਰ ਭਰਾਵਾਂ ਨੇ ਫੋਨ ਕਿਤੇ ਛੱਡ ਹੀ ਗੱਲ ਦੋ, ਮੇਰੇ ਖਿਆਲ ਨਾਲ ਨਾ ਵੱਧ ਤੋਂ ਵੱਧ ਪੰਜ ਮਿੰਟ ਹੋਏ ਹੋਣੇ ਫੋਨ ਵੀਡੀਓ ਪਈ ਨੂੰ, ਤੇ ਚੌਥੇ ਬੰਦੇ ਨੇ ਜਦੋਂ ਵੀਡੀਓ ਵੇਖੀ ਨਾ, ਮੈਂ ਆਪ ਵੀ ਖੋਲ ਕੇ ਵੇਖਣ ਪਿਆ, ਚੌਥੇ ਬੰਦੇ ਨੇ ਜਦੋਂ ਵੀਡੀਓ ਵੇਖੀ ਮੇਰੇ ਖਿਆਲ ਨਾਲ ਉਸੇ ਵੇਲੇ ਉਹਨੇ ਵੀਰ ਨੇ ਫੋਨ ਲਾਤਾ।
ਅੱਛਾ, ਠੀਕ ਹੈ ਠੀਕ ਹੈ। ਅੱਛਾ ਜੀ।
ਉਹ ਤੇ ਗੱਲ ਉਹ ਹੋਈ ਜੇ ਕਹਿੰਦੇ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ ਤੇ ਬਾਕੀ ਰਹਿ ਗਏ ਹਾਲ ਪੁੱਛਦੇ।
ਠੀਕ ਹੈ ਠੀਕ ਹੈ। ਅੱਛਾ ਅੱਛਾ।
ਉਹ ਕੰਮ ਬਣਿਆ ਜੇ ਉਹ ਝੋਟੀ ਦਾ।
ਠੀਕ ਹੈ ਠੀਕ ਹੈ। ਤੇ ਚਲੋ ਵਧੀਆ ਹੋ ਗਿਆ ਤੇ।
ਬੜਾ ਫੋਨ ਵਰਿਆ ਪਰ ਉਹ ਵੀਰ ਪਰ ਮੇਰੇ ਖਿਆਲ ਨਾਲ ਇਸ ਤਰ੍ਹਾਂ ਹੀ ਜਿਵੇਂ ਉਹ ਕਿਤੇ ਵੀਡੀਓ ਹੀ ਆਪਣੀ ਡਿੱਕਣ ਦਿਆ ਏ।
ਠੀਕ ਹੈ। ਸ਼ੌਕੀਨੀ ਬਹੁਤ ਸੀ ਨਾ ਝੋਟੀ ਦੇ ਵਿੱਚ, ਸ਼ੌਕੀਨੀ ਚੰਗੀ ਤੇ ਨਾਲੇ ਕੱਦ ਕਾਠ ਵੀ ਚੰਗਾ ਸੀ ਉਹਦਾ।
ਹਾਂ, ਸ਼ਕੀਨੀ ਚੰਗੀ ਸੀ। ਹਾਂਜੀ ਹਾਂਜੀ।
ਹਾਂ, ਤੇ ਦੱਸਿਓ ਫਿਰ ਵੈੜ ਦੇ ਬਾਰੇ ਫਿਰ।
ਵੈੜ ਵੀਰ ਜੀ ਦੂਜਾ ਸੂਆ ਵਾ ਤੇ ਦੁੱਧ ਵਾਲੇ ਤੇ ਮੰਨ ਲਓ ਵੀ ਰਿਕਾਰਡ ਹੀ ਤੋੜੇ ਵੈੜ ਨੇ, ਦੱਸਣ ਦੀ ਲੋੜ ਹੀ ਨਹੀਂ ਪੈਣੀ ਆਪਾਂ ਨੂੰ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਬਾਕੀ ਤੁਹਾਨੂੰ ਝਾਤ ਇੱਕ ਵਾਰ।
ਤੇ ਦੁੱਧ ਦਾ ਹਿਸਾਬ ਨਾਲ ਕੀ ਕਹਿੰਦੇ ਹੁੰਦੇ ਨੇ, ਮੈਂ ਇੱਕ ਦੁੱਧ ਦਾ ਡਰਮ ਵੀ ਕਹਿੰਦਾ ਤੇ ਦੁੱਧ ਦਾ ਸਮੁੰਦਰ ਵੀ, ਤੇ ਇਹ ਦੋਵੇਂ ਚੀਜ਼ਾਂ ਹੀ ਆ ਹਿਸਾਬ ਨਾਲ।
ਠੀਕ ਹੈ ਠੀਕ ਹੈ। ਲਓ ਬਾਈ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਇੱਕ ਵਾਰ।
ਤੇ ਇਹਨੂੰ ਵੀਰ ਜੀ ਸੂਈ ਨੂੰ ਹਫਤਾ ਹੋਇਆ ਸਾਰਾ ਹੀ ਅਜੇ, ਤੇ ਇਹਦੇ ਕੋਲ ਅਠਾਈ ਉਨੱਤੀ ਕਿਲੋ ਦੁੱਧ ਵੀਰ ਜੀ, ਕਹਿਣ ਵਾਲਾ ਨਹੀਂ, ਲੀਟਰ ਵਾਲਾ।
ਅੱਛਾ ਜੀ।
ਜਿੱਥੇ ਮਰਜ਼ੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲੇ, ਕੰਡਾ ਆਪਣਾ ਘਰੋਂ ਲੈ ਆਵੇ, ਲੀਟਰ ਘਰੋਂ ਲੈ ਆਵੇ, ਬਾਲਟੀਆਂ ਇੱਥੇ ਮੈਂ ਦੇ ਦੂੰਗਾ।
ਠੀਕ ਹੈ ਠੀਕ ਹੈ ਜੀ। ਲਓ ਬਾਈ, ਲਾਗੇ ਤੋਂ ਤੁਹਾਨੂੰ ਇੱਕ ਵਾਰ ਝਾਕ।
ਅੱਜ ਹੀ ਵੀਰ ਜੀ ਲਈ ਅਜੇ ਚਾਰ ਕਿਲੋ ਘੱਟ ਤੋਂ ਘੱਟ ਵੀ ਗਾਂ ਚੋਤੀ, ਗਾਂ ਕੋ ਖਲੋਤਾ ਨਹੀਂ ਜਾਂਦਿਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਮੇਰੇ ਖਿਆਲ ਨਾਲ ਹੋ ਸਕਦਾ ਤਿੰਨ ਟਾਈਮ ਗਾਂ ਚੋਣੀ ਪਵੇ।
ਠੀਕ ਹੈ ਠੀਕ ਹੈ ਜੀ। ਖੋਲੋ ਵੀਰ ਜੀ ਫਿਰ।
ਖੋਲ ਵਿਖਾਓ ਤੋਰ ਕੇ
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਕੱਦ ਕਾਠ ਤੇ ਅਡਰ ਕੁਆਲਿਟੀ ਐਨ ਪੰਡਾਂ ਪਾਈਆਂ ਕਰਮਾਂ ਵਾਲੀ ਨੇ, ਕਰੋ ਚੈੱਕ।
ਮੈਂ ਨਾ ਕਦੇ ਮੈਂ ਨਾ ਵੀਰ ਜੀ ਲੇਖੇ ਥੋੜੇ ਪਏ ਨੇ ਕਿਤੇ ਮਹਾਰਾਜ ਨੇ, ਵੇਖੋ ਕਿਤੇ ਚਿੱਪਰਾਂ ਘੜ ਘੜ ਕੇ ਲਾਈਆਂ ਹਿਸਾਬ ਨਾਲ।
ਬਹੁਤ ਹੀ ਬਾਕਮਾਲ ਅਡਰ ਕੁਆਲਿਟੀ ਆ, ਕਰੋ ਚੈੱਕ।
ਅਜੇ ਵੀਰ ਜੀ ਮੈਂ ਤਿੰਨ ਚਾਰ ਕਿਲੋ ਚੋਤੀ ਆ, ਤੇ ਨਹੀਂ ਤੇ ਗਾਂ ਕੋ ਇੱਕ ਹਿਸਾਬ ਨਾਲ ਤੁਰਨਾ ਉੱਠਣਾ ਬੈਠਣਾ ਮੁਸ਼ਕਲ ਹੋਇਆ ਪਿਆ ਸੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੇ ਕੱਦ ਕਾਠ ਵੀ ਚੰਗਾ ਵਾ ਤੇ ਫਾਰਮ ਵਾਲੀ ਵਹਿੜ ਆ ਤੇ ਤੀਹ ਲੀਟਰ ਜਿਹੜਾ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਹੈ ਇਹਦੇ ਕੋਲ।
ਕਮਾਲਾ। ਹਾਂਜੀ
ਤੇ ਸੂਈ ਨੂੰ ਕੋਈ ਛੇ ਸੱਤ ਦਿਨ ਹੋਏ ਆ ਜੇ।
ਹਾਂਜੀ ਹਾਂਜੀ, ਬਿਲਕੁਲ ਤਾਜੀ ਸੂਈ ਵੀਰ ਜੀ।
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ।
ਨਾ ਨਾ ਵੀਰ ਜੀ, ਇਸ ਤਰ੍ਹਾਂ ਦੀਆਂ ਵੜਾਂ ਵੇਖੋ ਤੁਸੀਂ, ਜ਼ੋਰ ਲੱਗ ਜਾਂਦਾ ਉਹਨਾਂ ਤੋਂ ਪਾਲਣ ਤੇ।
ਕਿੰਨਾ ਕੁ ਚਵਾਈ ਹੋਊ ਤੁਹਾਡੇ ਹਿਸਾਬ ਨਾਲ?
ਹਾਂਜੀ ਵੀਰ ਜੀ, ਇਹਨੇ ਪਤਾ ਕੋਈ ਨਹੀਂ ਜੇ ਮੰਨ ਲਓ ਪੈਂਤੀ ਦੇ ਵੀ ਜਾ ਸਕਦੀ ਤੇ ਚਾਲੀ ਦੇ ਵੀ ਜਾ ਸਕਦੀ ਜੇ।
ਕਿੰਨਾ ਕੁ ਚਵਾਈ ਹੋਊਗੀ? ਠੀਕ ਹੈ ਠੀਕ ਹੈ। ਲਓ ਬਾਈ, ਕਰੋ ਚੈੱਕ।
ਇਹ ਵੀਰ ਭਰਾਵਾਂ ਦੀ ਮੰਨ ਲਓ ਵੀ ਅੱਗੋਂ ਸੇਵਾ ਤੇ ਆ, ਪਰ ਇਸ ਟਾਈਮ ਤੇ ਕੋਈ ਮੰਨ ਲਓ ਵੀ ਲੀਟਰ ਲੈ ਆਵੇ ਭਾਵੇਂ ਕੰਡਾ ਲੈ ਆਵੇ, ਬਾਲਟੀਆਂ ਇਥੋਂ ਮੈਂ ਦੇ ਦੂੰਗਾ ਤੇ ਤਸੱਲੀ ਕਰ ਲੈ, ਅਠਾਈ ਉਨੱਤੀ ਕਿਲੋ ਰੈਡੀ ਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਤੇ ਪੂਰੇ ਵੱਡੇ ਕੱਦ ਵਜਣ ਵਾਲੀ ਆ, ਛੋਟੀ ਨੀ ਗੀ।
ਲਓ ਬਾਈ, ਬਹੁਤ ਜ਼ਿਆਦਾ ਦੁੱਧ ਹੁੰਦਾ ਵਾ ਅਠਾਈ ਉਨੱਤੀ ਲੀਟਰ।
ਤੇ ਕੱਦ ਕਾਠ ਦੀ ਵੀ ਚੰਗੀ ਆ, ਤੇ ਵੀਰਾਂ
ਹਾਂਜੀ ਹਾਂਜੀ।
ਦੰਦਾਂ ਚੋਂ।
ਦਾ ਕਿ ਤੀਹ ਤੋਂ ਪੈਂਤੀ ਲੀਟਰ ਦੇ ਵਿੱਚ ਵਿੱਚ ਜਿਹੜਾ ਦੁੱਧ ਚਵਾਈ ਜਾਊਗੀ।
ਦੰਦਾਂ 'ਚ ਵੀਰ ਜੀ ਮੇਰੇ ਖਿਆਲ ਨਾਲ ਹੋ ਸਕਦਾ ਛਿੱਗੀ ਹੈ, ਤੇ ਬਾਕੀ ਸ਼ਕੀਨੀ ਸ਼ਕੂਨੀ ਵੀ ਪੂਰੀ ਹੈ।
ਛੇ ਦੰਦ?
ਹਾਂਜੀ, ਛੇ ਦੰਦ।
ਅੱਛਾ ਜੀ, ਛੇ ਦੰਦ ਜੇ ਬਾਈ ਜੀ, ਮੂੰਹੋਂ ਵੀ ਅਜੇ। ਤੇ ਕਰੋ ਚੈੱਕ ਤੁਸੀਂ ਅਡਰ ਕੁਆਲਿਟੀ ਤੋਂ, ਨਾੜਾਂ ਨੂੜਾਂ ਚੰਗੀਆਂ ਮੋਟੀਆਂ ਲੱਗੀਆਂ, ਪਾਈਪਾਂ ਹੀ ਲੱਗੀਆਂ ਦੁੱਧ ਵਾਲੀਆਂ।
ਹਾਂਜੀ ਵੀਰ ਜੀ, ਮੈਂ ਨਾ ਦੁੱਧ ਵਾਲੀ ਫੈਕਟਰੀ ਹੈ ਕਿ ਹਿਸਾਬ ਨਾਲ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ,
ਚਾਰ ਪੰਜ ਪਸ਼ੂ ਸਾਂਭਣ ਵਾਲੇ ਇੱਕੋ ਸਾਂਭੀ ਜਾਵੇ ਕੋਈ।
ਇੱਕੋ ਹੀ ਸਾਂਭੀ ਜਾਵੇ, ਮੈਂ ਨਾ ਕਿਤੇ ਧੰਨ ਧੰਨ ਕਰਾ ਦੂਗੀ ਫੜ ਕੇ।
ਸਹੀ ਗੱਲ ਹੈ ਜੀ। ਲਓ ਬਾਈ ਜੀ, ਦੁੱਧ ਦਾ ਡਰਾਮਾ ਆ ਗਿਆ। ਜਿੰਨੀ ਸਿਫਤ ਕਰ ਲਈ ਉਨੀ ਥੋੜੀ ਜਿਹੀ, ਕਰੋ ਚੈੱਕ।
ਓਨੀ ਥੋੜੀ, ਓਨੀ ਥੋੜੀ ਵੀਰ ਜੀ।
ਲਓ ਬਾਈ ਜੀ, ਦੂਜੀ ਸਾਈਡ ਤੋਂ ਵੀ ਇੱਕ ਨਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਇੱਧਰ ਵੀ ਨਾਲਾਂ ਨੂਲਾਂ ਚੰਗੀਆਂ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ, ਬਾਕੀ ਵੀਰ ਜੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਆ ਵੈੜ ਦੀ, ਤੇ ਐ ਸ਼ਾਂਤ ਸੁਭਾਅ ਦੀ ਫਿਰ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਬਾਲਟੀ ਰੱਖ ਕੇ ਥੱਲੇ ਭਾਵੇਂ ਦੋ ਬੰਦੇ ਉਧਰ ਉਧਰ ਹੀ ਬਹਿ ਕੇ ਚੋਂਦੇ ਰਹੋ।
ਠੀਕ ਹੈ, ਠੀਕ ਹੈ ਜੀ। ਇਹ ਜਵਾਕ ਹੀ ਦੇ ਪਿੱਛੇ ਜਵਾਕ ਹੀ ਮਾਂ ਪਿੱਛੇ ਤੇ।
ਜਵਾਕ ਮਗਰ ਮੇਲ ਕਾਫ ਜੇ।
ਠੀਕ ਹੈ। ਲਓ ਬਾਈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ, ਲੋ ਪੁੱਤ।
ਤੇ ਕੀ ਮੁੱਲ ਵੀਰ ਜੀ ਕਰਨਾ ਫਿਰ ਇਹਦਾ?
ਮੁੱਲ ਵੀਰ ਜੀ ਵੈੜ ਤੇ ਕਹਿੰਦੀ ਵੀ ਡੇਢ ਤੋਂ ਘੱਟ ਨਾ ਮੈਨੂੰ ਵੇਚ, ਪਰ ਫਿਰ ਮੇਰੀ ਆਦਤ ਉਹੀ ਆ ਵੀ ਲਾਲਚ ਨਹੀਂ ਕਰਨਾ, ਜਾਇਜ਼ ਮਿਲੀ ਆ ਤੇ ਜਾਇਜ਼ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਵੀਰ ਜੀ ਇੱਕੋ ਹੀ ਗੱਲ ਹੈ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਓ, ਮੁੱਲ ਤੇ ਵੈੜ ਹੱਕ ਰਖਾਉਂਦੀ ਲੱਖੋਂ ਬਾਹਰ ਹੀ।
ਹਾਂਜੀ ਹਾਂਜੀ।
ਨੱਬੇ ਦੀ ਵੈੜ ਦੇ ਦਈਏ, ਨੱਬੇ ਦੀ ਦੇ ਦਈਏ, ਜਾਇਜ਼ ਹੀ ਹੈ।
ਨੱਬੇ ਦੀ ਜਾਇਜ਼ ਹੀ ਆਉਂਦੀ ਹੈ।
ਪਚਾਸੀ ਚੋਂ ਵੀਰ ਜੀ ਦੋ ਸੌ ਰੁਪਿਆ ਛੋਟ, ਪਰ ਬਾਹਰੋਂ ਨਹੀਂ ਜੀ ਕਦੇ ਮਿਲਣੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਛੋਟਾ ਭਾ ਤੇ ਦੁੱਧ ਵਾਲੇ ਦੇ ਰਿਕਾਰਡ ਹੀ ਤੋੜੇ ਪਏ ਨਾ।
ਰਿਕਾਰਡ ਹੀ ਜੀ, ਰਿਕਾਰਡ ਜਿੱਥੇ ਮਰਜ਼ੀ ਵੀਰ ਜੀ ਅਠਾਈ ਉਨੱਤੀ ਕਿਲੋ ਜਿੱਥੇ ਮਰਜ਼ੀ ਕੋਈ ਵੀਰ ਭਰਾ ਆਣ ਕੇ ਚੋਲੇ ਮੇਰੇ ਕੋਲੋਂ।
ਤੇ ਤੀਹ ਲੀਟਰ ਬਹੁਤ ਜ਼ਿਆਦਾ ਦੁੱਧ ਹੁੰਦਾ ਵਾ ਤੇ ਛੇ ਦਿਨਾਂ ਦੇ। ਠੀਕ ਹੈ, ਠੀਕ ਹੈ ਜੀ।
ਕੰਡਾ ਤੁਹਾਨੂੰ ਆਖਿਆ ਕੰਡਾ ਲੀਟਰ ਆਪਣਾ ਲੈ ਆਵੇ।
ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਫੁੱਲ ਗਰੰਟੀ ਵੀਰ ਦੀ, ਅਠਾਈ ਤੋਂ ਉਨੱਤੀ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਦੁੱਧ ਪੈਂਤੀ ਤੋਂ ਪਲੱਸ ਚਵਾਈ ਜਾਊਗੀ।
ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣ ਲੱਗੀ ਆ, ਤੇ ਹਫਤੇ ਦੀ ਅਜੇ ਕੱਚੀ ਆ, ਵੇਖੋ ਥੱਲਿਓਂ ਬਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਮੰਨ ਲਓ ਵੀ ਅਜੇ ਹੌਲੀ ਹੌਲੀ ਹੁਣ ਜੋ ਜੋ ਮੰਨ ਲਓ ਦਿਨ ਨੇੜੇ ਆਏ, ਉਹ ਥੱਲਿਓਂ ਬਣ ਜੂਗੀ ਚੰਗੀ,
ਨਾ ਪੁੱਤ।
ਠੀਕ ਹੈ, ਠੀਕ। ਕਿੰਨੇ ਕੁ ਟਾਈਮ ਪਹਿਲਾਂ ਖੜਦੀ ਜੇ?
ਤੇ ਬਣੀ ਹੁਣ ਵੀ ਬਥੇਰੀ ਆ ਵੈਸੇ। ਤੇ ਦੂਜਾ ਸੂਆ ਇਹਨੇ ਮੰਨ ਲਓ ਸੂਣਾ ਜੀਗਾ।
ਕਿੰਨਾ ਕੁ ਮਾਂ ਖੜਦੀ ਟਾਈਮ ਅਜੇ?
ਟਾਈਮ ਇਹਨੇ ਹਫਤੇ ਦੇ ਅੰਦਰ ਅੰਦਰ ਮੰਨ ਲਓ ਫੁੱਲ ਤਿਆਰ ਆ ਕੇ ਦਸ ਦਿਨ ਦੇ ਵਿੱਚ ਸੂੰਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਵੱਧ ਤੋਂ ਵੱਧ ਗਿਣਤੀ ਦੇ ਦਸ ਦਿਨ ਲੈ ਜੂਗੀ।
ਲਓ ਬਾਈ, ਇਹ ਵੀ ਹੁਣ ਆਪਾਂ ਖੋਲ ਕੇ ਵਿਖਾਉਂਦੇ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢੂਗੀ।
ਖੋਲ ਕੇ ਵਿਖਾ ਦਿੰਦੇ।
ਦੂਜਾ ਸੂਆ ਸੂਣਾ ਵੀਰ ਜੀ?
ਹਾਂਜੀ, ਦੂਜਾ
ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ ਤੇ ਜੈਡ ਬਲੈਕ ਵਿੱਚ ਆ ਗਈ ਆ।
ਪਰਾਂ ਜਾਊਗਾ।
ਤੇ ਢਿੱਲਾਂ ਢੁੱਲਾਂ ਜੇ ਕਾਫੀ ਆ ਹਵਾਨੇ ਤੇ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਥਣ ਭਾਂਡਾ ਬਹੁਤ ਸੋਹਣਾ ਜੀ।
ਠੀਕ ਹੈ, ਠੀਕ ਹੈ ਜੀ। ਇਹਨੇ ਕਿੰਨਾ ਕੁ ਚਵਾਇਆ ਸੀ ਦੁੱਧ ਪਿਛਲੇ ਸੂਏ?
ਉਹਦੇ ਵਿੱਚ ਜੀ ਕਹਿੰਦੇ ਵੀ ਪਹਿਲੇ ਸੂਏ ਅਸੀਂ ਦਸ ਲੀਟਰ ਚੋਇਆ, ਆਪਾਂ ਐਵੇਂ ਨਹੀਂ ਕਹਿੰਦੇ ਵੀ ਚੌਦਾਂ ਚੋਇਆ, ਪੰਦਰਾਂ ਚੋਇਆ। ਤੇ ਐਰਕੀ ਮੰਨ ਲਓ ਵੀ ਕੋਈ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਤੇ ਦੇ ਜੂਗੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਕਮਾਲਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦਸ ਗਿਆਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਆਰਾਮ ਨਾਲ। ਤੇ ਲੈ ਜਾਓ ਵੀਰ ਜੀ।
ਲੈ ਜਾ ਅੰਦਰ, ਪੌਜ਼ ਕਰ। ਚੱਲ ਚੱਲ।
ਬਾਕੀ ਅੰਦਰ ਜਾ ਕੇ ਕਰ ਲਈ ਹਾਂ।
ਹਾਂਜੀ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਬਾਕੀ ਥਣ ਭਾਂਡੇ ਤੇ ਭਾਜੀ ਤੁਹਾਨੂੰ ਪਤਾ ਡੰਗਰ ਹੁੰਦਾ, ਥਣ ਭਾਂਡੇ ਦੀ ਝੋਟੀ ਸਾਫ਼ ਹੈ ਬਿਲਕੁਲ, ਤੇ ਕੱਦ ਵਜਨ ਵੀ ਚਲੋ ਚੰਗਾ ਹੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਬਹੁਤ ਹੀ ਜ਼ਿਆਦਾ ਵਿਰਲ ਤੇ ਲੱਗਾ ਥਣ। ਤੇ ਪਿਛਲੇ ਸੂਏ ਕੋਈ ਦਸ ਲੀਟਰ ਦੁੱਧ ਚਵਾਇਆ ਵਾ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਝੋਟੀਆਂ ਵੇਖ ਲਓ, ਤੁਹਾਨੂੰ ਵੀ ਪਤਾ ਵੀ ਬਾਹਰ ਹੁਣ ਮਾਰਕੀਟ 'ਚ ਕੀ ਮੁੱਲ ਚੱਲਣ ਦਿਆ ਜੇ।
ਹਾਂਜੀ,
ਅਰੇ ਪੁੱਤ, ਤੇ ਝੋਟੀ ਦੇ ਦਈਏ ਜੇ ਅੱਸੀ ਦੀ, ਜਾਇਜ਼ ਕਰੀਏ, ਜਾਇਜ਼ ਹੀ ਕਰੀਏ।
ਕਰ ਦਈਏ ਜਾਇਜ਼ ਜਿਹਾ, ਦੋ ਸੌ ਰੁਪਈਏ ਦਾ ਕਰੀਏ ਫੇਰ ਅੱਜ।
ਦੋ ਸੌ ਰੁਪਈਏ ਵਾਲਾ ਵੀਰ ਜੀ ਪੈਂਹਠ ਹਜ਼ਾਰ ਦੀ ਦੋ ਸੌ ਛੋਟ ਮਿਲਣੀ ਨਹੀਂ ਜੇ ਬਾਹਰੋਂ ਮਾਰਕੀਟ ਚੋਂ, ਦੋ ਸੌ ਰੁਪਈਆ ਛੋਟ ਬਿਲਕੁਲ ਜਾਇਜ਼ ਜੇ।
ਠੀਕ ਹੈ। ਲਓ ਬਾਈ ਜੀ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ। ਠੀਕ ਹੈ, ਠੀਕ ਹੈ, ਬਿਲਕੁਲ ਛੋਟੇ ਛੋਟੇ ਭਾਅ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਇਹ ਵੀ ਮੰਨ ਲਓ ਵੀ ਦੂਜਾ ਸੂਆ ਝੋਟੀ ਸੂਈ ਆ, ਤੇ ਇਹਨੂੰ ਮੰਨ ਲਓ ਵੀ ਹੋਈ ਆ ਵੀਹ ਤੋਂ ਪੱਚੀ ਦਿਨ ਦੀ ਮੰਨ ਲਓ ਸੂਈ ਆ, ਮਹੀਨੇ ਤੋਂ ਅੰਦਰ ਅੰਦਰ ਆ ਦਿਨ, ਪੱਚੀ ਦਿਨ ਦੀ ਮੰਨ ਲਓ, ਮਹੀਨੇ ਦੀ ਕੋਈ ਵੀਰ ਮੰਨ ਕੇ ਲਵੇ ਮੇਰੇ ਕੋਲੋਂ, ਹੈ ਮਹੀਨੇ ਦੀ ਪੂਰੀ ਨਹੀਂ ਗੀ ਸੂਈ।
ਉਹ ਬੜਾ ਭਾਰੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਤੇ ਮਗਰ ਇਹਦੇ ਫੀਮੇਲ ਕਾਫ ਆ, ਤੇ ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਬਾਰਾਂ ਕਿਲੋ ਦੁੱਧ ਰੈਡੀ ਆ।
ਠੀਕ ਹੈ ਜੀ,
ਹੁਣ ਵੈਸੇ ਮੈਂ ਚੋ ਕੇ ਲਿਆਇਆ ਜੇ ਪੂਰੀ ਆਪਣੀ ਤਸੱਲੀ ਕਰਕੇ, ਸਵੇਰੇ ਵੀ ਮੈਂ ਚੋਈ, ਹੁਣ ਵੀ ਪੂਰੀ ਅਗਲਿਆਂ ਦੇ ਘਰ ਉੱਤੇ ਖਾਲੀ ਕਰਕੇ ਤੇ ਫਿਰ ਝੋਟੀ ਚੜਾ ਕੇ ਲਿਆਇਆ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹਦੀ ਚਵਾਈ ਹੋਈ ਜੇ।
ਇਹ ਵੀ ਆਪਣੀ ਤਸੱਲੀ ਕੀਤੀ ਹੋਵੇ ਤੇ ਫਿਰ ਹੀ ਤੁਹਾਨੂੰ ਪਤਾ ਗਾਂਹ ਵੀ ਆਪਾਂ ਗਰੰਟੀ ਦੇ ਸਕਦੇ ਹਾਂ ਕਿਸੇ ਨੂੰ।
ਠੀਕ ਹੈ, ਠੀਕ ਹੈ। ਖੋਲ ਦੋ ਵੀਰ ਜੀ ਫਿਰ।
ਬਾਕੀ ਖੋਲ ਕੇ ਵਿਖਾਉਂਦੇ ਆਪਾਂ।
ਲਓ ਬਾਈ ਜੀ, ਸੂਈ ਨੂੰ ਕੋਈ ਪੱਚੀ ਛੱਬੀ ਦਿਨ ਹੋ ਗਏ ਆ
ਤੇ ਹੁਣ ਝੋਟੀ ਚੋਈ ਜੇ ਵੀਰ ਜੀ ਸਾਰੀ, ਹੁਣ ਆਪਾਂ ਚੋ ਕੇ ਲਿਆਂਦੀ ਆ।
ਤੇ ਇਹਦੀ ਚਵਾਈ ਹੋਈ ਜੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਕਿ ਬਾਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਰੈਡੀ ਆ। ਇਹ ਕਿਹੜਾ ਜਵਾਕ ਵੀਰ ਜੀ ਇਹਦਾ?
ਇਹਦਾ ਜਵਾਕ ਵੀਰ ਜੀ ਇੱਥੇ ਜੇ ਮੇਰੇ ਸਾਹਮਣੇ ਆਹ ਜੇ ਕੱਟੀ ਜੇ। ਹਾਂਜੀ ਹਾਂਜੀ, ਹਾਂ ਮਹੀਨੇ ਮਹੀਨੇ ਤੋਂ ਵੀ ਅੰਦਰ ਜੇ ਅਜੇ ਦਿਨ।
ਠੀਕ ਹੈ, ਠੀਕ ਹੈ। ਲਓ ਬਈ, ਆ ਚੈੱਕ ਕਰ ਸਕਦੇ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਇਹਦੀ ਵੀ, ਜੈਡ ਬਲੈਕ ਵਿੱਚ ਆ ਗਈ ਇਹ ਵੀ।
ਬਾਕੀ ਥਣ ਭਾਂਡੇ ਦੀ ਝੋਟੀ ਬਹੁਤ ਸੋਹਣੀ ਆ, ਤੇ ਦੁੱਧ ਵੀ ਖੁੱਲਾ ਡੁੱਲਾ ਬਾਰਾਂ ਕਿਲੋ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਕ ਖੜੇ ਆਪਣੇ ਕੋਲ।
ਹਾਂਜੀ ਹਾਂਜੀ, ਕਰੋ ਚੈੱਕ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਵਾ ਤੇ ਬਾਰਾਂ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ। ਤੇ ਇੱਕ ਦੇ ਨਾਲ ਇੱਕ ਇਹ ਵੀ ਫ੍ਰੀ ਮਿਲਣੀ ਤੁਹਾਨੂੰ, ਪਿੱਛੇ ਵੀ ਫੀਮੇਲ ਕਾਫ।
ਹਾਂਜੀ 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 ਹਾਂਜੀ, ਫੀਮੇਲ ਕਾਫ ਹੈ। ਹੁਣ ਵੀ ਤਾਂ ਵੀਰ ਜੀ ਮੰਨ ਲਓ ਵੀ ਨੁੱਚੜੀ ਆ ਝੋਟੀ ਕੋ, ਇੱਥੇ ਜਿਸ ਤਰ੍ਹਾਂ ਗਾਈ ਨਹੀਂ ਆਪਣੀ ਫਸੀ ਫਿਰਨ ਦੀ, ਇਸ ਤਰ੍ਹਾਂ ਹੀ ਝੋਟੀ ਬਣਦੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਤਾਂ ਮੈਂ ਨਹੀਂ ਆਂਦਾ ਹੁੰਦਾ ਵੀ ਵੀਡੀਓ 'ਚ ਮੰਨ ਲਓ ਵੀ ਡੰਗਰ ਫਸਿਆ ਹੀ ਹੋਵੇ ਤਾਂ ਮੈਂ ਫੇਰ ਹੀ ਵੀਡੀਓ ਪਾਵਾਂ, ਤੇ ਆਪਣੀ ਤਸੱਲੀ ਕੀਤੀ ਹੋਵੇ ਨਾ ਤੇ ਫਿਰ ਆਪਾਂ ਵੀਰ ਭਰਾ ਕਿਉਂ ਵੀ ਯਕੀਨ ਤੇ ਲੈ ਜਾਂਦੇ ਡੰਗਰ।
ਨਹੀਂ ਨਹੀਂ, ਬਿਲਕੁਲ ਜੀ। ਹਾਂਜੀ
ਆਪਣੀ ਤਸੱਲੀ ਕੀਤੀ ਹੋਵੇ ਤੇ ਆਪਾਂ ਕਿਸੇ ਨੂੰ ਵੀ ਕਹਿ ਸਕਦੇ ਹਾਂ ਵੀ ਗਰੰਟੀ ਆਪਣੀ, ਇੰਨਾ ਦੁੱਧ ਆਪਾਂ ਚੋ ਕੇ ਲਿਆਂਦੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਮੁੱਲ ਵੀਰ ਜੀ ਵੇਖ ਲਓ, ਝੋਟੀ ਦੁੱਧ ਦੇ ਹਿਸਾਬ ਨਾਲ ਤੇ ਕਰਾਉਂਦੀ ਹੈ ਲੱਖੋਂ ਬਾਹਰ ਏ, ਤੇ ਪਰ ਆਪਾਂ ਜਾਇਜ਼ ਦੇਣੀ, ਫਿਰ ਉਹ ਦੋ ਸੌ ਰੁਪਈਏ ਵਾਲੇ ਛੋਟ ਤੇ ਆ ਜਾਂਦੇ ਕੰਮ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ? ਹਾਂਜੀ, ਠੀਕ ਹੈ ਜੀ,
ਤੇ ਇਹ ਪਚਾਸੀ ਚੋਂ ਦੋ ਸੌ ਰੁਪਈਆ ਛੋਟ ਕਰਦਾ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ ਚ ਦੋ ਸੌ ਰੁਪਈਆ ਛੋਟ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਦੋ ਸੌ ਰੁਪਈਆ ਛੋਟ ਕਰਦਾ।
ਨੀਲੀ ਰਾਵੀ ਚ ਆ ਗਈ ਹੈ ਵੀਰ ਜੀ।
ਇਹ ਵੀਰ ਜੀ ਡੇਢ ਮਹੀਨੇ ਦੀ ਗੱਭਣ ਆ, ਡਾਕਟਰ ਕੋਲ ਚੈੱਕ ਕਰਾਈ ਆ ਤੇ ਸ਼ੱਕ ਜੇ ਦੱਸੀ ਆ, ਤੇ ਸੌ ਪਰਸੈਂਟ ਤੁਹਾਨੂੰ ਪਤਾ ਜਦੋਂ ਸ਼ੱਕ ਜੇ ਹੋਵੇ ਡੰਗਰ ਸੂਣ ਵਾਲਾ ਹੀ ਹੁੰਦਾ, ਤੇ ਗੱਭਣ ਹੀ ਲਾ ਕੇ ਚੱਲੀਏ ਆਪਾਂ।
ਅੱਛਾ ਜੀ। ਹਾਂਜੀ ਹਾਂਜੀ,
ਤੇ ਪਰ ਫਿਰ ਵੀ ਆਪਾਂ ਰੇਟ ਜਿਹੜਾ ਖਾਲੀਆਂ ਵਾਲਾ ਪਾ ਦੇਣਾ ਵਾ ਝੋਟੀ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹਦੇ ਕੋਲ ਪੰਜ ਲੀਟਰ ਦੁੱਧ ਆ ਤੇ ਡੇਢ ਮਹੀਨੇ ਦੀ ਗੱਭਣ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ। ਖੋਲੀ।
ਲਓ ਬਾਈ ਜੀ, ਕੱਦ ਕਾਠ ਚ ਬਹੁਤ ਹੀ ਚੰਗੀ ਆ ਤੇ ਇਸ ਟਾਈਮ ਪੰਜ ਲੀਟਰ, ਪੰਜ ਲੀਟਰ ਜਿਹੜਾ ਦੁੱਧ
ਨਿਰਮਲ। ਹਾਂਜੀ ਹਾਂਜੀ, ਪੰਜ ਲੀਟਰ ਦੁੱਧ ਆ। ਬਾਕੀ ਨੀਲੀ ਚ ਆਉਂਦੀ ਹੈ ਵੀਰ ਜੀ, ਵੇਖੋ ਥਣ ਤੇ ਵੀ ਡੱਬ ਹੈਗੇ ਆ ਤੇ ਲੱਤਾਂ ਵੀ ਤੇ ਸਿਰ ਤੇ ਵੀ ਹੈਗੇ, ਨੀਲੀ ਦਾ ਪੱਖ ਰੱਖਦੀ ਆ।
ਤੇ ਲੱਤਾਂ ਵੀ ਤੇ ਮਗਰਲੀਆਂ ਚਿੱਟੀਆਂ ਵਾ ਤੇ। ਠੀਕ ਹੈ, ਠੀਕ ਹੈ ਜੀ,
ਬਾਕੀ ਕੱਦ ਵਜਨ ਦੀ ਫੁੱਲ ਵੱਡੀ ਆ।
ਲਓ ਬਾਈ ਜੀ, ਕੱਦ ਵਜਨ ਦੀ ਬਹੁਤ ਹੀ ਚੰਗੀ ਤੇ ਸਿੰਗਲ ਹੱਡੀ ਆ ਗਈ ਆ। ਤੇ ਕਿੰਨਾ ਕੁ ਚੋਇਆ ਸੱਜਰ ਨੇ ਫਿਰ ਦੁੱਧ ਵੀਰ ਜੀ?
ਸੱਜਰ ਨਾਲ ਥੱਲੇ ਵੀਰ ਜੀ ਉਹ ਕਹਿੰਦੇ ਸੀ ਤੇਰਾਂ ਤੇਰਾਂ ਕਿਲੋ ਚੋਇਆ ਦੁੱਧ।
ਠੀਕ ਹੈ, ਠੀਕ ਹੈ ਜੀ। ਤੇਰਾਂ ਲੀਟਰ ਜਿਹੜਾ ਦੁੱਧ ਸੱਜਰ ਨੇ ਚਵਾਇਆ ਵਾ, ਤੇ ਇਸ ਟਾਈਮ ਜਿਹੜਾ ਪੰਜ ਲੀਟਰ ਇਹਦੇ ਕੋਲ ਦੁੱਧ ਤਿਆਰ ਆ ਤੇ ਡੇਢ ਮਹੀਨੇ ਦੀ ਗਾਂ ਬਣੀ ਆ।
ਹਾਂਜੀ,
ਤੇ ਕਰੋ ਚੈੱਕ, ਬਾਕੀ
ਲੈ ਜਾਓ, ਲੈ ਜਾਓ।
ਲੈ ਜਾਓ ਅੰਦਰ।
ਕੱਦ ਕੁੱਦ ਵਜਨ ਬਹੁਤ ਹੀ ਚੰਗਾ ਵਾ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਵਾ। ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ।
ਵੀਰ ਜੀ ਆਪਾਂ ਪੰਜ ਦੱਸਦਾ ਹੈਗਾ, ਮੇਰੇ ਖਿਆਲ ਨਾਲ ਛੇ ਕਿਲੋ ਹੀ ਆ ਦੁੱਧ ਝੋਟੀ ਕੋਲ, ਤੇ ਆਪਾਂ ਕਿਲੋ ਘੱਟ ਹੀ ਕਹਿਤਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਹਾਂਜੀ, ਫਿਰ ਚਵਾਈ ਚੁਈ ਵੀਰ ਜੀ ਬੋਲੀ ਪੋਲੀ ਰੂੰ ਵਰਗੀ ਮੈਂ ਨਾ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਕਰ ਦਈਏ।
ਹਾਂਜੀ
ਝੋਟੀ ਵਿਕਣ ਨੂੰ ਤੇ ਮੰਨ ਲਓ ਵੀ ਪੈਂਹਠ ਸੱਤਰ ਦੀ ਹੱਕ ਰਖਾਉਂਦੀ ਆ ਜੇ ਹਿਸਾਬ ਨਾਲ ਕੱਦ ਵਜਣੇ ਵੱਡਾ, ਤੇ ਆਪਾਂ ਫਿਰ ਦੋ ਸੌ ਰੁਪਏ ਛੋਟ ਵਾਲੇ ਕੰਮ ਤੇ ਆਈਏ।
ਹਾਂਜੀ ਹਾਂਜੀ ਹਾਂਜੀ,
ਇਹ ਵੀਰ ਜੀ ਆਪਾਂ ਦੇ ਦਾਂਗੇ ਅੜਤਾਲੀ ਹਜ਼ਾਰ ਦੀ ਝੋਟੀ, ਦੋ ਘੱਟ ਪੰਜਾਹ ਹਜ਼ਾਰ ਦੀ, ਦੋ ਸੌ ਰੁਪਏ ਛੋਟ, ਅੜਤਾਲੀ ਤੋਂ ਵੀਰ ਜੀ ਪੰਜਾਹ ਬਵੰਜਾ ਹਜ਼ਾਰ ਦੀ ਦੋ ਨੰਬਰ ਵਾਲੇ ਪਾਸੇ ਹੀ ਇਹ ਕਿੱਡਾ ਵੱਡਾ ਕੱਦ ਵਜਣ ਆ।
ਠੀਕ ਹੈ। ਲਓ ਬਾਈ ਜੀ, ਅੜਤਾਲੀ ਹਜ਼ਾਰ ਚ ਦੋ ਸੌ ਰੁਪਿਆ ਛੋੜ। ਬਿਲਕੁਲ ਬਿਲਕੁਲ, ਪਰ ਉਧਰਲੇ ਪਾਸੇ ਜਾਣਾ ਨਹੀਂ ਆਪਾਂ ਵੀਰ ਜੀ।
ਉਧਰਲੇ ਪਾਸੇ ਆਪਾਂ ਚਲੋ ਕਰਮਾਂ ਵਾਲਿਆਂ ਦਾ ਨਾਂ ਨਹੀਂ ਲੈਂਦੇ। ਡੇਢ ਮਹੀਨੇ ਦੀ ਮੰਨ ਲਓ ਗੱਭਣ ਵੀ ਹੈਗੀ ਆ ਝੋਟੀ, ਅੜਤਾਲੀ ਹਜ਼ਾਰ ਦੀ, ਦੋ ਸੌ ਰੁਪਏ ਛੋਟ।
ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਬਾਈ, ਬਿਲਕੁਲ ਹੀ ਨਾਰਮਲ ਰੇਟ ਪਾਤਾ ਵੀਰ ਨੇ ਅੜਤਾਲੀ ਹਜ਼ਾਰ।
ਤੇ ਆਹ ਵੀਰ ਜੀ ਆਪਾਂ ਇੱਕ ਹੋਰ ਨਗੀਨਾ ਲਿਆਂਦਾ ਜੀ ਵੀਰ ਭਰਾਵਾਂ ਵਾਸਤੇ।
ਤੇ ਆ ਜਾਓ ਹੁਣ ਇੱਕ ਹੋਰ ਟੌਪ ਦਾ ਨਗੀਨਾ, ਦੱਸਿਓ ਵੀਰ ਜੀ ਇਹਦੇ ਬਾਰੇ।
ਕੱਦ ਵੇਖੋ ਵੀਰ ਜੀ ਕਿੱਥੇ ਆ ਮਹੀਂ ਦਾ,
ਲਓ ਬਾਈ ਜੀ, ਕੱਦ ਵਜਨ ਦੀ ਬਹੁਤ ਹੀ ਚੰਗੀ ਆ, ਕਰੋ ਹਾਈਟ ਹੁਈਟ ਬਹੁਤ ਹੀ ਜ਼ਿਆਦਾ।
ਬਹੁਤ ਚੰਗੀ। ਇਹ ਵੀਰ ਜੀ ਦੂਜਾ ਸੂਆ ਜੇ ਤੇ ਬਾਡੀ ਦੀ ਜ਼ਿਆਦੀ ਵੱਡੀ ਆ ਮੰਨ ਲਓ ਝੋਟੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਦੂਜਾ ਸੂਆ ਤੀਜੇ ਨੂੰ ਗਾਂ ਵੀਰ ਜੀ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਅਜੇ ਵੀਰ ਜੀ ਨੌਂ ਲੀਟਰ ਦੁੱਧ ਆ ਝੋਟੀ ਕੋਲ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ,
ਬਾਕੀ ਆਪਾਂ ਖੋਲ ਕੇ ਵਿਖਾਉਂਦੇ, ਕੱਦ ਵਜਨ ਵੇਖੋ ਕਿੱਡਾ ਉੱਚਾ ਝੋਟੀ ਦਾ। ਤੇ ਇਹਦੇ ਮਗਰ ਵੀ ਵੀਰ ਜੀ ਕੱਟੀ ਬਹੁਤ ਸ਼ਾਨਦਾਰ ਮਗਰ, ਦਸ ਹਜ਼ਾਰ ਦੀ ਤੇ ਕੱਟੀ ਹੋਊਗੀ ਨਾ ਮਗਰ, ਆਪਾਂ ਵਿਖਾਉਂਦੇ ਵੀਡੀਓ ਦੇ ਵਿੱਚ।
ਸਾਢੇ ਪੰਜਾਂ ਮਹੀਨਿਆਂ ਦੀ। ਅੱਛਾ, ਠੀਕ ਹੈ, ਠੀਕ ਹੈ ਜੀ। ਇਹਨੇ ਸੱਜਣ ਨੇ ਫਿਰ ਚੰਗਾ ਦੁੱਧ ਚੋਇਆ ਹੋਊਗਾ।
ਸੱਜਰ ਨੇ ਵੀਰ ਜੀ ਸਤਾਰਾਂ ਲੀਟਰ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਆਪਣੀ ਇੱਧਰ ਦੀ ਦੇਸੀ ਨਹੀਂ ਮਹੀਂ, ਆਪਣੇ ਉਧਰ ਦੀ ਹਰਿਆਣੇ ਦੀ ਹੈ ਮਹੀਂ।
ਲਓ ਬਾਈ ਜੀ, ਹੋਰ ਹਰਿਆਣੇ ਦੀ ਝੋਟੀ ਆ ਗਈ।
ਕੱਦ ਵਜਨ ਵੇਖ ਕੇ ਵੀਰ ਭਰਾਵਾਂ ਨੇ ਮੰਨ ਲਓ ਵੀ ਥਣ ਭਾਂਡਾ ਵੇਖ ਕੇ ਅੰਦਾਜ਼ਾ ਲਾ ਲੈਣਾ ਵੀ ਕਿੰਨਾ ਦੁੱਧ ਸੱਜਰ ਨੇ ਦਿੱਤਾ ਤੇ ਕੀ ਹਿਸਾਬ ਆ।
ਠੀਕ ਹੈ, ਠੀਕ ਹੈ।
ਧਿਆਨ ਨਾਲ, ਧਿਆਨ ਨਾਲ।
ਲਓ ਬਾਈ ਜੀ, ਕਰੋ ਚੈੱਕ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ, ਪਰ ਸੱਜਣ ਵਰਗਾ ਹੀ ਹਵਾਨਾ ਲੱਗਾ ਜੇ ਵੀ।
ਇੱਧਰ ਵਿਖਾਓ ਵੀਰ ਜੀ, ਕੱਟੀ ਵੀ ਨਾਲ ਵਿਖਾਓ ਇੱਧਰ।
ਤੇ ਆਹ ਵਾਲਾ ਹੀ ਫੀਮੇਲ ਕਾਫ ਜੇ ਤੇ।
ਪੁੱਠਾ ਪੱਠਾ ਵੇਖੋ ਕੱਟੀ ਦਾ ਕਿੱਡਾ ਜੇ,
ਠੀਕ ਹੈ ਜੀ, ਇਹ ਵੀ ਇੱਕ ਨਾ ਇੱਕ ਫ੍ਰੀ ਗਿਫਟ।
ਇੱਕ ਨਾ ਇੱਕ ਫ੍ਰੀ ਹੈ ਹਿਸਾਬ ਨਾਲ। ਚੱਲ
ਕਰੋ ਚੈੱਕ, ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ, ਹਰਿਆਣੇ ਦੀ ਝੋਟੀ ਆ।
ਇੱਧਰ ਵੀਰ ਜੀ ਕੱਟੀ ਦੀ ਕੁਆਲਿਟੀ ਬੜੀ ਸੋਹਣੀ। ਇੱਧਰ ਦੇਖੋ ਨਿੱਕੀ ਨਿੱਕੀ ਹੁਣੇ ਨਿੱਕੀ ਨਿੱਕੀ ਸਿੰਗੀ ਤੇ ਉਹ ਵੀ ਮੋੜ ਦਿੰਦਾ ਵੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਲੇਵੇ ਤੋਂ ਸੱਜਰਾਂ ਨੂੰ ਪਰੇ ਕਰਨ ਦੀ ਹੈ, ਕਰੋ ਚੈੱਕ ਤੁਸੀਂ। ਤੇ ਸਤਾਰਾਂ ਲੀਟਰ ਦਾ ਰਿਕਾਰਡ ਇਹਦਾ ਸੱਜਰ ਸੂਈ ਦਾ।
ਉਹ
ਬਾਡੀ ਦੀ ਬਹੁਤ ਤਗੜੀ ਹੈ ਤੇ ਤੁਹਾਨੂੰ ਪਤਾ ਹੀ।
ਤੇ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਨੌਂ ਲੀਟਰ ਜਿਹੜਾ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ,
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਇਹਦੇ। ਤੇ ਨੋਕ ਵਾਲਾ ਥਣ ਆ ਗਿਆ, ਤੇ ਨੋਕ ਵਾਲੇ ਥਣ ਦੀ ਤੁਹਾਨੂੰ ਪਤਾ ਚਵਾਈ ਬਹੁਤ ਜ਼ਿਆਦਾ ਪੋਲੀ ਹੁੰਦੀ ਹੈ। ਕਰੋ ਚੈੱਕ।
ਤੀਜੇ ਸੂਏ ਨੂੰ ਗੱਭਣ ਵੀਰ ਜੀ?
ਹਾਂਜੀ, ਤੀਜੇ ਨੂੰ ਗੱਭਣ ਜੇ।
ਠੀਕ ਹੈ ਠੀਕ ਹੈ। ਲਓ ਜੀ, ਤੀਜੇ ਸੂਏ ਲਈ ਗਾਂ ਗੱਭਣ ਆ।
ਬਾਕੀ ਮਹੀਂ ਵੇਖੋ ਵੀਰ ਜੀ, ਜਿੱਡਾ ਹੀ ਮੇਰੀ ਹਿਸਾਬ ਨਾਲ ਕਰਦੇ ਓਡੀ ਵੱਡੀ ਮਹੀਂ ਏ, ਹਾਥੀ ਹਿਸਾਬ ਨਾਲ ਵੱਜਾ ਕੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਹਾਥੀ ਆ ਕੇ ਹਿਸਾਬ ਨਾਲ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਝੋਟੀ ਕਹਿੰਦੀ ਹੈ ਵੀ ਲੱਖੋਂ ਬਾਹਰ ਵੇਚ, ਪਰ ਆਪਾਂ ਫੇਰ ਜਾਇਜ਼ ਵਾਲੇ ਕਾ ਪਾਸੇ ਆ ਜਾਣਾ ਦੋ ਸੌ ਰੁਪਈਏ ਵਾਲੇ ਦੇ।
ਅੱਛਾ ਜੀ। ਅੱਛਾ ਜੀ।
ਤੇ ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਇਹ ਦੇ ਦਈਏ ਜੇ ਪਚਾਸੀ ਦੇ ਦਈਏ,
ਵੇਖ ਲਓ ਜਿੱਥੇ ਕਿ ਸੈੱਟ ਬੈਂਦੀ।
ਅੱਸੀ ਚੋਂ ਦੋ ਛੱਡ ਦਈਏ ਵੀਰ ਜੀ, ਅਠੱਤਰ ਦੀ ਦੇ ਦਈਏ, ਕਰ ਦਈਏ ਜਾਇਜ਼ ਵੀਰ ਜੀ।
ਅਠੱਤਰ ਕਰ ਦੋ ਫਿਰ ਹੋਰ।
ਪਝੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੀ ਹੋਣੀ ਜੇ, ਪਰ ਬਾਹਰੋਂ ਮਿਲਦੀ ਨਹੀਂ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਚ ਦੋ ਪਸ਼ੂ।
ਪੂਰੇ ਫੁੱਲ ਵੱਡੇ ਕੱਦ ਵਜਨ ਦੀ ਤੇ ਤੁਹਾਨੂੰ ਪਤਾ ਨੌ ਲੀਟਰ ਦੁੱਧ ਵੀ।
ਤਿੰਨ, ਇੱਕ ਅੰਦਰ ਵੀ ਹੈਗਾ।
ਠੀਕ ਹੈ ਠੀਕ ਹੈ। ਇੱਕ ਆਹੋ ਸਾਚੇ ਦੇ ਅੰਦਰ ਵੀ ਹੈਗਾ ਜੇ।
ਹਾਂਜੀ ਹਾਂਜੀ, ਤਿੰਨ ਕੇ
ਪਝੱਤਰ ਹਜ਼ਾਰ ਦੇ ਵਿੱਚ ਤਿੰਨ।
ਤਿੰਨ ਪਸ਼ੂ।
ਠੀਕ ਹੈ ਠੀਕ ਹੈ। ਬਿਲਕੁਲ ਹੀ ਨਾਰਮਲ ਰੇਟ ਕਰਤਾ ਤੇ ਨੌ ਸੱਜਰਾਂ ਨੂੰ ਦੌੜੀ ਪਰੇ ਕੱਢਣ ਦੀ। ਕਰੋ ਚੈੱਕ ਵੀਰ ਜੀ ਲਾਗੇ ਤੋਂ, ਤੇ ਆਰਡਰ ਕੁਆਲਿਟੀ ਬਹੁਤ ਹੀ ਨਹੀਂ, ਬਿਲਕੁਲ ਸਹੀ ਗੱਲ ਹੈ ਜੀ,
ਮੈਂ ਨਾ ਵੀਰ ਜੀ ਲੇਖਾ ਹੀ ਕੋਈ ਨਹੀਂ ਇਹਦੇ। ਪੀਸ ਲਿਆਉਣੇ ਆਪਾਂ ਚੁਣ ਚੁਣ ਕੇ ਵੀਰ ਜੀ, ਪੀਸ ਲਿਆਉਣੇ ਚੁਣ ਚੁਣ ਕੇ ਤੇ ਦੇਣੇ ਆ ਮਾਰਕੀਟ ਨਾਲੋਂ ਆਪਾਂ ਥੱਲੇ।
ਬਿਲਕੁਲ ਜਾਇਜ਼ ਹੈ, ਸਹੀ ਗੱਲ ਹੈ ਜੀ।
ਹਾਂਜੀ, ਬੜੇ ਵੀਰ ਭਰਾ ਫੋਨ ਕਰਦੇ ਵੀਰ ਜੀ, ਸਭ ਤੋਂ ਰੇਟ ਤੁਹਾਡਾ ਮੰਨ ਲਓ ਵੀ ਜਾਇਜ਼ ਹੁੰਦਾ।
ਹਾਂਜੀ ਹਾਂਜੀ। ਤੇ ਪਸ਼ੂ ਵੀ ਚੰਗੇ ਹੁੰਦੇ ਆ, ਚਲੋ
ਤੇ ਮੈਂ ਕਿਹਾ ਵੀਰ ਜੀ ਆਪਾਂ ਚਲੋ ਮਹਾਰਾਜ ਗੁਰੂ ਰਾਮਦਾਸ ਮਹਾ ਆਪਾਂ ਨੂੰ ਦਿੰਦਾ ਤੇ ਆਪਾਂ ਲਈ ਆਉਂਦੇ ਆ।
ਇਹ ਤਾਂ ਗੱਲ ਸਹੀ ਹੈ ਜੀ।
ਤੇ ਬੜੇ ਬੜੇ ਵਧੀਆ ਕਮੈਂਟ ਵੀ ਵੀਰ ਭਰਾ ਆਪਣੇ ਕਰਦੇ ਨੇ, ਬਹੁਤ ਧੰਨਵਾਦ ਹੈ ਉਹਨਾਂ ਦਾ ਵੀ।
ਹਾਂਜੀ ਹਾਂਜੀ।
ਤੇ ਆਪਾਂ ਚਲੋ ਵਹਿੰਦੇ ਰਹੀਦਾ, ਦਿਲ ਖੁਸ਼ ਹੁੰਦਾ ਵੇਖ ਕੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਸੱਚ ਦਾ ਸੌਦਾ ਵੇਚੀਏ ਤੇ ਕਮੈਂਟ ਚੰਗੇ ਹੀ ਆਉਣੇ ਆਪੇ।
ਹਾਂਜੀ ਹਾਂਜੀ, ਸੱਚ ਦਾ ਸੌਦਾ ਵਿੱਚ ਹੀ ਹੈ ਵੀਰ ਜੀ, ਹਰ ਕੋਈ ਮੰਨ ਲਓ ਚੰਗਿਆ ਕਹਿੰਦਾ ਵਾ।
ਹਾਂਜੀ,
ਤੇ ਬਾਕੀ ਚਲੋ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਭ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਤੇ ਸਾਰੇ ਵੀਰਾਂ ਅਗਲੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਚੈਨਲ ਨੂੰ ਕਰ ਦਿਆ ਕਰੋ। ਤੇ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਲਈ ਆਸਾਨ ਹੋ ਜਾਂਦਾ ਵਾ। ਤੇ ਦਿਲੋਂ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ ਪੂਰੀ।